ਵੀ ਇਹ ਕਿੰਨਾ ਕੁ ਏਰੀਆ ਹੈਗਾ ਜੀ ਕੋਠੀ ਦਾ ਆਪਣਾ ਜੀ?
ਇਹ ਤਕਰੀਬਨ ਗਿਆਰਾਂ ਸੌ ਫੁੱਟ ਹੈ।
ਗਿਆਰਾਂ ਸੌ ਫੁੱਟ ਨੀਚੇ ਨੀਚੇ ਗਿਆਰਾਂ ਸੌ ਸਕੁਅਰ ਫੁੱਟ ਹੈ।
ਨੀਚੇ, ਹਾਂ।
ਜੋੜੀਆਂ ਜੋੜੀਆਂ ਦਾ ਗੱਲ ਕਰੀਏ ਤਾਂ ਕਿੰਨੇ ਕੁ ਰੇਟ 'ਚ ਲੱਗ ਗਈਆਂ ਜੋੜੀਆਂ ਕੱਲੀਆਂ ਜੋੜੀਆਂ ਚੁਗਾਠਾਂ ਜੀ?
ਇਹ ਆਪਣੇ ਇੱਕ ਲੱਖ ਪੈਂਤੀ ਹਜ਼ਾਰ ਚ ਲੱਗ ਗਏ।
ਇੱਕ ਲੱਖ ਪੈਂਤੀ ਹਜ਼ਾਰ ਜੋੜੀਆਂ ਤੇ ਚੁਗਾਠਾਂ ਜੀ।
ਹਾਂਜੀ।
ਤੇ ਟਾਇਲ ਕਿੰਨਾ ਕੁ ਖਰਚਾ ਆ ਗਿਆ ਜੀ ਟਾਇਲ ਟਾਇਲ ਤੇ ਜੀ, ਟਾਇਲ ਦੀ ਗੱਲ ਕਰੀਏ ਤਾਂ?
ਪੈਂਹਠ ਕੁ ਹਜ਼ਾਰ ਰੁਪਇਆ ਲੱਗ ਗਿਆ।
ਅੱਛਾ, ਇਕੱਲੇ ਪੀਓਪੀ ਦੇ ਵਿੱਚ ਇਹਦੇ ਵਿੱਚ ਦੋ ਬੈੱਡਰੂਮ ਆ, ਇੱਕ ਕਿਚਨ, ਡਰਾਇੰਗ ਰੂਮ ਤੇ ਇੱਕ ਲੋਬੀ, ਇੰਨੇ ਕੁ ਰੂਮ ਬਣੇ ਹੋਏ ਨੇ ਦੋਸਤੋ। ਸੋ ਅੱਡ ਤੋਂ ਵਾਸ਼ਰੂਮ ਵਗੈਰਾ ਹੈਗੇ ਨੇ ਇਹਦੇ ਵਿੱਚ। ਪੀਓਪੀ ਦਾ ਅੰਕਲ, ਪੀਓਪੀ ਦਾ ਇਕੱਲੇ ਖਰਚਾ ਕਿੰਨਾ ਕੁ ਆ ਗਿਆ ਸੀ ਪੀਓਪੀ ਦਾ ਜੀ?
ਉਹਦਾ ਆ ਗਿਆ ਸੀ ਛੱਤੀ ਹਜ਼ਾਰ।
ਛੱਤੀ ਹਜ਼ਾਰ ਵਿੱਚ ਲੇਬਰ, ਠੇਕੇ ਤੇ ਆਪੇ ਕਰ ਗਏ ਸੀ ਉਹ।
ਹਾਂਜੀ।
ਠੀਕ ਹੈ। ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਪੰਦਰਾਂ ਸੌ ਸਕੁਅਰ ਫੁੱਟ ਦੇ ਵਿੱਚ ਬਣੀ ਹੋਈ ਬਹੁਤ ਸੋਹਣੀ ਕੋਠੀ ਲੈ ਕੇ ਆਏ ਆਂਗੇ, ਜੋ ਕਿ ਨੀਚੇ ਤੋਂ ਗਿਆਰਾਂ ਸੌ ਸਕੁਅਰ ਫੁੱਟ ਬਣੀ ਹੋਈ ਹੈ, ਤਿੰਨ ਚਾਰ ਸੌ ਸਕੁਅਰ ਫੁੱਟ ਉੱਪਰ ਬਣਿਆ ਹੋਇਆ। ਸਾਰੀ ਆਪਾਂ ਤੁਹਾਨੂੰ ਕੋਠੀ ਦਿਖਾਵਾਂਗੇ, ਅੰਦਰ ਦਾ ਪਲਾਨ ਵੀ ਤੇ ਬਾਹਰੋਂ ਐਲੀਵੇਸ਼ਨ ਜਸਟ ਫਰੰਟ ਤੁਸੀਂ ਵੇਖ ਸਕਦੇ ਹੋ। ਜਿਨ੍ਹਾਂ ਦੀ ਇਹ ਕੋਠੀ ਹੈ, ਅੰਕਲ ਜੀ ਆਪਣੇ ਨਾਲ ਨੇ, ਜੋ ਕਿ ਮਕਾਨ ਮਾਲਕ ਨੇ। ਸੋ ਆਜੋ ਅੰਕਲ ਨਾਲ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ।
ਸਹੀ ਗੱਲ ਬਈ।
ਅੰਕਲ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਇਹ ਕਿੰਨਾ ਕੁ ਏਰੀਆ ਹੈਗਾ ਜੀ ਕੋਠੀ ਦਾ ਆਪਣਾ ਜੀ?
ਇਹ ਤਕਰੀਬਨ ਗਿਆਰਾਂ ਸੌ ਫੁੱਟ ਹੈ।
ਗਿਆਰਾਂ ਸੌ ਫੁੱਟ ਨੀਚੇ ਨੀਚੇ ਗਿਆਰਾਂ ਸੌ ਸਕੁਅਰ ਫੁੱਟ ਹੈ ਜੀ।
ਨੀਚੇ, ਹਾਂ।
ਠੀਕ ਹੈ ਜੀ। ਕਿੰਨਾ ਕੁ ਹੋ ਗਿਆ ਜੀ ਕੰਮ ਆਪਣਾ ਹੁਣ ਤੱਕ ਵਿੱਚੋਂ?
ਕੰਮ ਤਾਂ ਹੁਣ ਤੁਸੀਂ ਲਾ ਲਓ ਵੀ ਮਤਲਬ ਚੌਥਾ ਹਿੱਸਾ ਰਹਿ ਗਿਆ।
ਚੌਥਾ ਹਿੱਸਾ ਰਹਿ ਗਿਆ ਤੇ ਜੋੜੀਆਂ ਹੀ ਲੱਗ ਗਈਆਂ ਹਨਾ ਜੀ?
ਚੂੜੀਆਂ ਲੱਗ ਗਈਆਂ।
ਤੇ ਜੋੜੀਆਂ ਜੋੜੀਆਂ ਦਾ ਗੱਲ ਕਰੀਏ ਤਾਂ ਕਿੰਨੇ ਕੁ ਰੇਟ 'ਚ ਲੱਗ ਗਈਆਂ ਜੋੜੀਆਂ ਕੱਲੀਆਂ ਜੋੜੀਆਂ ਚੁਗਾਠਾਂ ਜੀ?
ਇਹ ਆਪਣੇ ਇੱਕ ਲੱਖ ਪੈਂਤੀ ਹਜ਼ਾਰ ਚ ਲੱਗ ਗਏ।
ਇੱਕ ਲੱਖ ਪੈਂਤੀ ਹਜ਼ਾਰ ਜੋੜੀਆਂ ਤੇ ਚੁਗਾਠਾਂ ਜੀ।
ਹਾਂਜੀ।
ਤੇ ਟਾਇਲ ਕਿੰਨਾ ਕੁ ਖਰਚਾ ਆ ਗਿਆ ਜੀ ਟਾਇਲ ਟਾਇਲ ਤੇ?
ਪੈਂਹਠ ਕੁ ਹਜ਼ਾਰ ਰੁਪਇਆ ਲੱਗ ਗਿਆ।
ਅੱਛਾ ਜੀ, ਪੈਂਹਠ ਕੁ ਹਜ਼ਾਰ ਰੁਪਇਆ। ਤੇ ਲੇਬਰ ਅਲੱਗ ਤੋਂ ਜੀ?
ਹਾਂ।
ਲੇਬਰ ਅਲੱਗ ਤੋਂ ਭਈਆਂ ਨੇ ਲਾਈ ਹੈ ਜੀ ਇਹ?
ਉਹਨਾਂ ਮੁੰਡੇ ਨੇ ਲਾਈ ਆ ਪਿੰਡ ਦੇ।
ਅੱਛਾ, ਪਿੰਡ ਦੇ ਮਿਸਤਰੀ ਨੇ ਲਾਈ ਹੈ ਆਪਣੇ ਨੇ।
ਹੂੰ।
ਠੀਕ ਹੈ, ਠੀਕ ਹੈ ਜੀ। ਤੇ ਸੋ ਦੋਸਤੋ, ਇਹ ਪੋਰਚ ਆ ਜਾਂਦਾ ਜੋ ਤੁਸੀਂ ਦੇਖ ਸਕਦੇ ਹੋ, ਛੋਟਾ ਜਿਹਾ ਪੋਰਚ ਬਣਿਆ ਹੋਇਆ ਜੋ ਕਿ ਮੰਜੇ ਵਾਸਤੇ ਅੰਕਲ ਕੋਲੇ ਇੱਧਰ ਸਾਹਮਣੇ ਜਗ੍ਹਾ ਹੈਗੀ, ਜੋ ਕਿ ਗੱਡੀ ਵਗੈਰਾ ਵਾਸਤੇ ਇੱਥੇ ਪ੍ਰਬੰਧ ਨਹੀਂ ਕੀਤਾ। ਵੈਸੇ ਆਪਾਂ ਕੁਰਸੀ ਵਗੈਰਾ, ਮੰਜਾ ਵਗੈਰਾ ਡਾਹ ਸਕਦੇ ਹਾਂ। ਸੋ ਇਹ ਜਿਹੜੀ ਕੋਠੀ ਬਣੀ ਹੋਈ ਆ, ਤਿੰਨ ਕੋਨੇ ਪਲਾਟ ਦੇ ਵਿੱਚ ਬਣੀ ਹੋਈ ਹੈਗੀ, ਬਿਲਕੁਲ ਤਿੰਨ ਕੋਨਾ ਪਲਾਟ ਹੈ ਇਹ, ਕਿਸੇ ਪਾਸੇ ਵੀ ਚੌੜਾਈ ਨਹੀਂ ਲੱਗੀ। ਸਾਹਮਣੇ ਗੇਟ ਵੱਲ ਵੀ ਤਿੰਨ ਕੋਨਾ, ਦੋਨੇ ਸਾਈਡਾਂ ਤੋਂ ਤਿੰਨ ਕੋਨਾ। ਤੇ ਜਿਹੜੇ ਬਾਈ ਆਰਕੀਟੈਕਟ ਨੇ ਇਹ ਡਿਜ਼ਾਈਨ ਕੀਤੀ ਆ, ਬਹੁਤ ਵਧੀਆ ਕੰਮ ਕੀਤਾ। ਇੱਕ ਖੁੰਝ ਦੇ ਵਿੱਚ ਇਦਾਂ ਦੀ ਕੋਠੀ ਬਣਾਉਣੀ ਬੜੀ ਮਤਲਬ ਡਿਫੀਕਲਟ ਹੁੰਦਾ, ਬਹੁਤ ਜ਼ਿਆਦਾ ਸਿਚੁਏਸ਼ਨ 'ਚ ਹੀ ਪੈ ਜਾਂਦਾ ਹੁੰਦਾ ਬੰਦਾ ਕਿ ਕਿੱਧਰੋਂ ਕਿੱਧਰ ਇਹਦਾ ਫਰੰਟ ਕਰੀਏ। ਤੇ ਉਸ ਤਰ੍ਹਾਂ ਇਹ ਬਹੁਤ ਵਧੀਆ ਪਲਾਨ ਬਣਿਆ ਹੋਇਆ ਕੋਠੀ ਦਾ, ਛੋਟੇ ਪਰਿਵਾਰ ਵਾਸਤੇ ਗਿਆਰਾਂ ਸੌ ਸਕੁਅਰ ਫੁੱਟ ਦੇ ਵਿੱਚ। ਜਿਨ੍ਹਾਂ ਨੇ ਬਾਈ ਹੋਰਾਂ ਨੇ ਬਣਾਉਣੀ ਹੁੰਦੀ ਆ, ਉਹਨਾਂ ਨੂੰ ਆਈਡੀਆ ਆ ਜਾਂਦਾ। ਇਸ ਲਈ ਆਪਾਂ ਤੁਹਾਨੂੰ ਸਾਰੀ ਕੋਠੀ ਦਿਖਾਵਾਂਗੇ ਦੋਸਤੋ। ਸੋ ਪੋਰਚ ਦੇ ਵਿੱਚੋਂ ਦੋ ਐਂਟਰੀ ਦਿੱਤੀ ਹੋਈਆਂ, ਇੱਧਰ ਡਰਾਇੰਗ ਰੂਮ ਦੇ ਵਿੱਚ ਇੱਕ ਐਂਟਰੀ ਜੋ ਤੁਸੀਂ ਵੇਖ ਸਕਦੇ ਹੋ। ਤੇ ਬਾਈ ਦਿਖਾ ਦਿਓ, ਆਜੋ। ਇਹ ਫਸਟ ਤੇ ਡਰਾਇੰਗ ਰੂਮ ਆ ਜਾਂਦਾ, ਜੋ ਕਿ ਪੀਓਪੀ ਦਾ ਕੰਮ ਸਾਰੇ ਰੂਮਾਂ ਦੇ ਵਿੱਚ ਹੋ ਚੁੱਕਿਆ ਹੈ। ਅੰਕਲ, ਪੀਓਪੀ ਦਾ ਕੰਮ ਆਪਣੇ ਭਈਆਂ ਤੋਂ ਕਰਾਇਆ ਸੀ?
ਹਾਂਜੀ।
ਤੇ ਇਕੱਲੇ ਪੀਓਪੀ ਦੇ ਵਿੱਚ ਇਹਦੇ ਵਿੱਚ ਦੋ ਬੈੱਡਰੂਮ ਆ, ਇੱਕ ਕਿਚਨ, ਡਰਾਇੰਗ ਰੂਮ ਤੇ ਇੱਕ ਲੋਬੀ, ਇੰਨੇ ਕੁ ਰੂਮ ਬਣੇ ਹੋਏ ਨੇ ਦੋਸਤੋ। ਸੋ ਅੱਡ ਤੋਂ ਵਾਸ਼ਰੂਮ ਵਗੈਰਾ ਹੈਗੇ ਨੇ ਇਹਦੇ ਵਿੱਚ। ਪੀਓਪੀ ਦਾ ਅੰਕਲ, ਪੀਓਪੀ ਦਾ ਇਕੱਲੇ ਖਰਚਾ ਕਿੰਨਾ ਕੁ ਆ ਗਿਆ ਸੀ ਪੀਓਪੀ ਦਾ ਜੀ?
ਉਹਦਾ ਆ ਗਿਆ ਸੀ ਛੱਤੀ ਹਜ਼ਾਰ।
ਛੱਤੀ ਹਜ਼ਾਰ ਵਿੱਚ ਲੇਬਰ, ਠੇਕੇ ਤੇ ਆਪੇ ਕਰ ਗਏ ਸੀ ਉਹ।
ਹਾਂਜੀ।
ਠੀਕ ਹੈ ਜੀ, ਠੀਕ ਆ। ਸੋ ਦੋਸਤੋ, ਛੱਤੀ ਹਜ਼ਾਰ ਰੁਪਇਆ ਜੋ ਕਿ ਅੰਕਲ ਕਹਿ ਰਹੇ ਨੇ ਪੀਓਪੀ ਦਾ ਖਰਚਾ ਆਇਆ ਸੀਗਾ, ਜੋ ਕਿ ਸਾਰੇ ਰੂਮਾਂ ਦੇ ਵਿੱਚ ਪੀਓਪੀ ਹੋ ਚੁੱਕੀ ਹੈ ਤੇ ਜੋੜੀਆਂ ਵਗੈਰਾ ਲੱਗ ਚੁੱਕੀਆਂ ਨੇਗੀਆਂ। ਸੋ ਇੱਕ ਜਿਹੜੀ ਇਹ ਜੀ ਚੁਗਾਠ ਹੈ ਆਪਣੀ ਤੇ ਬਾਅਦ ਦੇ ਵਿੱਚ ਫਿੱਟ ਕੀਤੀਆਂ ਨੇ, ਹਨਾ ਜੀ, ਤੁਸੀਂ ਕਹਿ ਰਹੇ ਹੋ?
ਹਾਂਜੀ। ਹਾਂ।
ਠੀਕ ਹੈ ਜੀ। ਆ ਵੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਤਰੀਕੇ ਨਾਲ, ਮਤਲਬ ਇਹ ਬਾਅਦ ਦੇ ਵਿੱਚ ਫਿਕਸ ਕੀਤੀਆਂ ਹੋਈਆਂ ਨੇ। ਪਹਿਲਾਂ ਤੋਂ ਸਿਰਫ ਓਪਨ ਛੱਡੇ ਹੋਏ ਗੇਟ ਸੀਗੇ, ਬਾਅਦ ਦੇ ਵਿੱਚ ਫਿਕਸ ਕਰਕੇ ਇਹਨਾਂ ਨੂੰ ਜੋ ਪੇਂਟ ਵਗੈਰਾ ਰਹਿੰਦਾ ਹੈਗਾ। ਤੇ ਇਹ ਜੋ ਕਿ ਦਰਵਾਜ਼ੇ ਬਣੇ ਹੋਏ ਨੇਗੇ, H D H M R ਦੇ ਦਰਵਾਜ਼ੇ ਬਣੇ ਹੋਏ ਤੇ ਉਸੇ ਤਰ੍ਹਾਂ ਦੀ ਇਹ ਚੁਗਾਠ ਲੱਗੀ ਹੋਈ ਹੈ। ਸੋ ਅੰਕਲ ਦੇ ਕਹਿਣ ਮੁਤਾਬਕ ਸਾਰੀ ਕੋਠੀ ਦੇ ਵਿੱਚ ਇਹ ਚੁਗਾਠਾਂ ਦਾ ਤੇ ਜੋੜੀਆਂ ਦਾ ਕੰਮ ਹੋ ਚੁੱਕਾ ਇੱਕ ਲੱਖ ਪੈਂਤੀ ਹਜ਼ਾਰ ਦੇ ਵਿੱਚ। ਸੋ ਇਹ ਇਦਾਂ ਦੀ ਚੁਗਾਠ ਹੈ, ਨਾ ਕਿਤੇ ਗਲਦੀ ਹੈ ਤੇ ਨਾ ਇਹਨੂੰ ਧੁੱਪ ਦਾ ਅਸਰ ਹੈ, ਬਹੁਤ ਵਧੀਆ ਚੀਜ਼ ਹੈ। ਸੋ ਦੋਸਤੋ, ਇਹ ਮੇਨ ਐਂਟਰੀ ਆ ਜਾਂਦੀ ਆ, ਆਪਾਂ ਕੋਠੀ ਦੇ ਵਿੱਚ ਐਂਟਰ ਹੁੰਨੇ ਆ। ਆਜੋ ਬਈ, ਅੰਦਰੋਂ ਦਿਖਾ ਦਿੰਦੇ ਆ। ਸੋ ਇਹ ਆਪਾਂ ਲੋਬੀ ਦੇ ਵਿੱਚ ਆ ਚੁੱਕੇ ਆਂਗੇ। ਕਾਫੀ ਖੁੱਲੀ ਲੋਬੀ ਬਣੀ ਹੋਈ ਆ, ਵਧੀਆ ਹਵਾਦਾਰ। ਬਈ ਇਹ ਵਾਸ਼ਰੂਮ ਦਿਖਾ ਦਿਓ। ਵਾਸ਼ਰੂਮ ਹੈ ਜੋ ਕਾਮਨ ਤੌਰ ਤੇ ਬਣਾਇਆ ਹੋਇਆ ਦੋਸਤੋ, ਕਾਮਨ ਵਾਸ਼ਰੂਮ ਬਣਾਇਆ ਹੋਇਆ ਜੋ ਕਿ ਲੋਬੀ ਨਾਲ ਅਟੈਚ ਹੈਗਾ, ਪਰ ਕਿਸੇ ਬੈੱਡਰੂਮ ਦੇ ਨਾਲ ਅਟੈਚ ਨਹੀਂ ਕੀਤਾ ਹੈਗਾ। ਇਸ ਕੋਠੀ ਦੇ ਵਿੱਚ ਦੋ ਬੈੱਡਰੂਮ ਨੇ, ਇੱਕ ਇੱਧਰ ਬੈਕ ਸਾਈਡ ਤੇ ਬੈੱਡਰੂਮ ਆ ਜਾਂਦਾ ਬਈ, ਇਹ ਵੀ ਦਿਖਾ ਦਿਓ। ਇੱਧਰ ਇੱਕ ਵਿੰਡੋ ਰੱਖੀ ਹੋਈ ਹੈ ਜੋ ਕਿ ਵਧੀਆ ਚਾਨਣ ਪੈਂਦਾ ਤੇ ਆਪਾਂ ਇੱਕ ਟਾਈਮ ਖੋਲ ਵੀ ਸਕਦੇ ਹਾਂ, ਗਰਮੈਸ਼ ਵਗੈਰਾ ਹਵਾ ਵਗੈਰਾ ਕ੍ਰਾਸ ਹੁੰਦੀ ਹੈ। ਸੋ ਖੋਲ੍ਹਣੀ ਹੋਵੇ ਤਾਂ ਆਪਾਂ ਵਿੰਡੋ ਨੂੰ ਖੋਲ ਵੀ ਸਕਦੇ ਹਾਂ, ਗਲਾਸ ਫਿਕਸ ਕਰ ਰੱਖਿਆ। ਤੇ ਪੀਓਪੀ ਦੇ ਜੋ ਡਿਜ਼ਾਈਨ ਨੇ, ਅਲੱਗ-ਅਲੱਗ ਦੇ ਡਿਜ਼ਾਈਨ ਨੇ ਸਾਰੇ ਰੂਮਾਂ ਦੇ ਵਿੱਚ। ਸੋ ਇੱਧਰ ਸਾਹਮਣੇ ਇੱਕ ਬੈੱਡਰੂਮ ਆ, ਰਾਈਟ ਸਾਈਡ ਤੇ ਆ ਜਾਂਦਾ। ਇਸ ਦੇ ਵਿੱਚ ਵੀ ਸਾਹਮਣੇ ਇੱਕ ਵਿੰਡੋ ਲੱਗੀ ਹੋਈ ਆ ਤੇ ਪੀਓਪੀ ਕੀਤੀ ਹੋਈ ਹੈਗੀ। ਸੋ ਪੇਂਟ ਵਗੈਰਾ ਦਾ ਕੰਮ ਰਹਿੰਦਾ ਹੈ। ਅੰਕਲ, ਪੇਂਟ ਹੁਣੇ ਕਰਾਉਣਾ ਜੀ ਆਪਾਂ?
ਕਰਾ ਐਵੇਂ ਦੇਖ ਦੇਖੋ।
ਠੀਕ ਹੈ ਜੀ। ਤੇ ਫਰੰਟ ਤੋਂ ਬਾਹਰੋਂ ਵੀ ਕਰਾਉਣਾ ਜਾਂ ਅੰਦਰ ਹੀ ਕਰਾਉਣਾ ਜੀ ਗੱਲ?
ਅੰਦਰ ਅੰਦਰ।
ਅੰਦਰ ਅੰਦਰ, ਬਾਹਰੋਂ ਥੋੜਾ ਖਰਾਬ ਹੋ ਜਾਂਦਾ ਹੈ ਨਾ ਜੀ। ਠੀਕ ਹੈ, ਠੀਕ ਹੈ ਜੀ। ਤੇ ਸਲਾਬ ਵਗੈਰਾ ਦਾ ਤਾਂ ਨਹੀਂ ਕੋਈ ਦਿੱਕਤ ਆਈ ਉਰੇ?
ਨਾ, ਆ ਦੇਖ ਸੁੱਕਾ ਪਿਆ ਜਾ।
ਹਾਂ ਜੀ, ਸੁੱਕਾ ਪਿਆ ਬਿਲਕੁਲ। ਨਿਉਆਂ ਕਿੰਨੀਆਂ ਕੁ ਡੂੰਘੀਆਂ ਲੈ ਆਏ ਜੀ ਆਪਾਂ?
ਸਾਢੇ ਚਾਰ ਫੁੱਟ।
ਸਾਢੇ ਚਾਰ ਫੁੱਟ। ਤੇ ਨਿਉਆਂ ਦੇ ਵਿੱਚ ਆਪਾਂ ਪੁਰਾਣੀ ਇੱਟ ਪਈ ਹੈ ਜੀ ਕਿ ਨਵੀਂ?
ਪੁਰਾਣੀ ਇੱਟ ਵੀ ਪਾਈ ਹੈ, ਨਵੀਂ ਵੀ ਪਾਈ।
ਕੁਛ ਨਵੀਂ ਵੀ ਪਈ ਹੈ ਜੀ।
ਹਾਂ, ਪਾਈ ਵਧੀਆ ਹੈ।
ਪਾਈ ਵਧੀਆ ਹੈ।
ਹਾਂ, ਪਿੱਲੀ ਪੁੱਲੀ ਨਹੀਂ ਪਾਈ।
ਠੀਕ ਹੈ, ਠੀਕ ਹੈ ਜੀ ਗੱਲ। ਤੇ ਸਰੀਆ ਕਿਹੜਾ ਵਰਤਿਆ ਜੀ ਤੁਸੀਂ ਸਰੀਆ?
ਅੱਛਾ, ਕੰਮ ਦੀ ਨਾ।
ਕਾਮਧੇਨੂ।
ਸਾਰਾ ਸਰੀਆ ਕੰਮ ਦੀ ਨਾ।
ਕਾਮਧੇਨੂ ਦਾ, ਠੀਕ ਹੈ, ਠੀਕ ਹੈ ਜੀ। ਤੇ ਸੀਮੈਂਟ ਜੀ?
ਅਲਟਰਾਟੈਕ ਸਾਰਾ।
ਅਲਟਰਾਟੈਕ ਸਾਰਾ ਹੀ ਨੀਚੇ ਤੋਂ ਲੈ ਕੇ?
ਨੀਚੇ ਲੈ ਕੇ ਉੱਪਰ ਦੇਖੋ।
ਠੀਕ ਹੈ, ਠੀਕ ਹੈ ਜੀ। ਸੋ ਦੋਸਤੋ, ਵਧੀਆ ਵਧੀਆ ਚੀਜ਼ ਵਰਤੀ ਹੋਈ ਆ ਅੰਕਲ ਨੇ ਬਹੁਤ ਵਧੀਆ ਤਰੀਕੇ ਨਾਲ। ਤੇ ਇੱਧਰ ਕਿਚਨ ਆ ਜਾਂਦਾ, ਜੋ ਤੁਸੀਂ ਕਿਚਨ ਵੇਖ ਸਕਦੇ ਹੋ। ਕਿਚਨ ਦੇ ਵਿੱਚ ਸੈਲਫ ਵਗੈਰਾ ਪਾਤੀ, ਜੋ ਕਿ ਕੰਮ ਚੱਲੀ ਜਾ ਰਿਹਾ ਹੈ, ਕੰਮ ਕੰਪਲੀਟ ਨਹੀਂ ਹੋਇਆ। ਸੋ ਇੱਧਰ ਇੱਕ ਬਾਰ ਰੱਖਿਆ ਹੋਇਆ ਜੋ ਕਿ ਬਾਈ ਹੋਰਾਂ ਦਾ ਇੱਧਰ, ਜੋ ਤੁਹਾਨੂੰ ਪਹਿਲਾਂ ਵੀ ਆਪਾਂ ਦੱਸਿਆ ਸੀ, ਤਿੰਨ ਕੋਨਾ ਮਕਾਨ ਹੈਗਾ ਤੇ ਇੱਥੇ ਚੁੱਲ੍ਹੇ ਚੌਂਕੇ ਵਾਸਤੇ ਜਗ੍ਹਾ ਹੈਗੀ ਆ, ਛੱਡੀ ਆ ਬਾਈ ਹੋਰਾਂ ਨੇ। ਇੱਥੇ ਆਪਣਾ ਆਰਜੀ ਚੁੱਲ੍ਹਾ ਚੌਂਕਾ ਬਣ ਸਕਦਾ। ਸੋ ਚਲੋ ਬਾਈ, ਅੰਦਰੋਂ ਦਿਖਾ ਦਿਓ। ਇਹ ਕਾਫੀ ਖੁੱਲੀ ਕਿਚਨ ਬਣੀ ਹੋਈ ਹੈਗੀ ਵਧੀਆ। ਸੋ ਗਿਆਰਾਂ ਸੌ ਸਕੁਅਰ ਫੁੱਟ ਏਰੀਆ ਕਾਫੀ ਹੋ ਜਾਂਦਾ ਹੁੰਦਾ ਨੀਚੇ ਇੱਕ ਸਿੰਗਲ ਫੈਮਿਲੀ ਵਾਸਤੇ। ਸੋ ਵਧੀਆ, ਤੇ ਦੋ ਬੈੱਡਰੂਮ, ਡਰਾਇੰਗ ਰੂਮ, ਕਾਫੀ ਖੁੱਲੇ ਰੂਮ ਬਣੇ ਹੋਏ ਨੇ, ਕੋਈ ਜ਼ਿਆਦਾ ਤੰਗੀ ਨਹੀਂ ਹੈਗੀ। ਤੇ ਉੱਪਰੋਂ ਉੱਪਰ ਲੋਬੀ ਲੋਬੀ ਦਾ ਏਰੀਆ ਛੱਤਿਆ ਹੋਇਆ ਹੈਗਾ, ਜੋ ਕਿ ਆਪਾਂ ਸਿਰਫ ਮਮਟੀ ਵੀ ਕਹਿ ਸਕਦੇ ਹਾਂ, ਤੇ ਇੱਕ ਰੂਮ ਦੀ ਜਗ੍ਹਾ ਵੀ ਹੈਗੀ ਹੈ। ਇਹ ਡਿਊਪਲੈਕਸ ਕੋਠੀ ਹੈਗੀ, ਡਿਊਪਲੈਕਸ ਏਰੀਆ ਰੱਖਿਆ ਹੋਇਆ, ਜੋ ਕਿ ਇੱਧਰ ਵਿੰਡੋ ਵੀ ਲੱਗੀ ਹੋਈ ਹੈ ਪੌੜੀਆਂ ਦੇ ਵਿੱਚ, ਕਾਫੀ ਚਾਨਣ ਪੈਂਦਾ ਇਹਦੇ ਨਾਲ ਕੋਠੀ ਦੇ ਵਿੱਚ। ਤੇ ਉੱਪਰ ਇਹ ਲੋਬੀ ਦਾ ਏਰੀਆ ਆ ਗਿਆ।
ਲੋਬੀ ਦਾ ਏਰੀਆ ਕਾਫੀ ਖੁੱਲ੍ਹਾ ਹੈਗਾ ਤੇ ਇੱਥੇ ਜੇਕਰ ਲਗਾਉਣੀ ਹੋਵੇ ਤਾਂ ਵਾਲ ਵੀ ਲਗਾ ਸਕਦੇ ਹਾਂ ਇੱਕ ਟਾਈਮ, ਨਹੀਂ ਓਪਨ ਵੀ ਰੱਖ ਸਕਦੇ ਹਾਂ। ਇੱਥੇ ਸਿਰਫ ਗ੍ਰਿਲ ਲਗਾ ਕੇ ਨੀਚੇ ਵੀ ਥੋੜ੍ਹਾ ਉਹ ਰਹਿੰਦਾ, ਆਪਣਾ ਪਤਾ ਲੱਗਦਾ ਰਹਿੰਦਾ। ਤੇ ਇਧਰੋਂ ਫਰੰਟ ਤੋਂ ਦਿਖਾ ਦਿਓ ਬਈ, ਇਧਰੋਂ ਦੋ ਗੇਟ ਰੱਖੇ ਹੋਏ ਨੇ ਲੋਬੀ ਦੇ ਵਿੱਚ, ਇੱਧਰ ਵੀ ਫਰੰਟ ਤੇ ਤੇ ਬੈਕ ਸਾਈਡ ਤੇ ਵੀ। ਇੱਧਰ ਇੱਕ ਵਾਸ਼ਰੂਮ ਬਣਾਇਆ ਹੋਇਆ ਬਾਈ ਹੋਰਾਂ ਨੇ ਅਲੱਗ ਤੋਂ, ਜੋ ਕਿ ਕਾਮਨ ਤੌਰ ਤੇ ਉੱਪਰ ਦਾ ਏਰੀਆ ਇਹ। ਆਪਾਂ ਉੱਪਰ ਵੀ ਜ਼ਰੂਰਤ ਪੈਂਦੀ ਹੈ ਵਾਸ਼ਰੂਮ ਵਗੈਰਾ ਦੀ, ਨਾਲ ਅਟੈਚ ਨਹੀਂ ਕੀਤਾ, ਅਲੱਗ ਤੋਂ ਬਣਾਤਾ। ਸੋ ਆਪਾਂ ਯੂਜ਼ ਕਰ ਸਕਦੇ ਹਾਂ ਕਿਸੇ ਵੀ ਟਾਈਮ। ਤੇ ਬਾਈ ਐਲੀਵੇਸ਼ਨ ਦਿਖਾ ਦਿਓ ਥੋੜ੍ਹਾ। ਸੋ ਉੱਪਰ ਆ ਚੁੱਕੇ ਹਾਂ ਆਪਾਂ। ਉੱਪਰ ਉੱਪਰ ਦਾ ਨਕਸ਼ਾ ਹੀ ਅੰਕਲ ਆਪਣਾ ਇਹੀ ਹੈ ਜਾਂ ਹੋਰ ਵੀ ਹੈ ਮਾੜਾ ਮੋਟਾ ਕੋਈ ਬਰਾਂਡਾ ਵਗੈਰਾ ਕੋਈ?
ਇਹੀ ਹੈ। ਨਾ, ਇਹੀ ਹੈ।
ਠੀਕ ਹੈ ਜੀ, ਉੱਪਰ ਦਾ ਸਾਰਾ ਮਤਲਬ ਪੰਦਰਾਂ ਸੌ ਸਕੁਅਰ ਫੁੱਟ ਦਾ ਟੋਟਲ ਹੈ ਜੀ ਬਸ।
ਹੂੰ ਹੂੰ
ਠੀਕ ਹੈ, ਠੀਕ ਹੈ ਜੀ। ਜੇਕਰ ਆਪਾਂ ਕੁੱਲ ਖਰਚੇ ਦੀ ਗੱਲ ਕਰੀਏ ਅੰਕਲ, ਇੱਥੇ ਕੋਠੀ ਤੇ ਆਪਣਾ ਕੁੱਲ ਖਰਚਾ ਆਈਡੀਆ ਕਿੰਨੇ ਕੁ ਪੈਸੇ ਲੱਗ ਗਏ ਜੀ?
ਸਾਢੇ ਕੁ ਪੰਦਰਾਂ ਲੱਖ ਲੱਗ ਗਿਆ।
ਸਾਢੇ ਕੁ ਪੰਦਰਾਂ ਲੱਖ ਰੁਪਇਆ। ਸੋ ਜੋੜੀਆਂ ਦਾ ਕੰਮ ਹੋ ਗਿਆ, ਟਾਇਲ ਲੱਗ ਗਈ, ਰੰਗ ਬਸ ਉਹ ਹਾਂ ਡਾਊਨ ਸੀਲਿੰਗ ਵਗੈਰਾ ਉਹ ਜਿਵੇਂ ਪੀਓਪੀ ਵਗੈਰਾ ਹੋ ਗਈ।
ਹਾਂ, ਰੰਗ ਛੱਤਾਂ ਨੂੰ ਹੋ ਗਿਆ। ਹੂੰ।
ਠੀਕ ਹੈ ਜੀ ਗੱਲ। ਤੇ ਬਾਹਰ ਡੱਗ ਡੁੱਗ ਜੇ ਬਣਾਈ ਜਾਂਦੇ ਹੋ ਹਨਾ ਜੀ ਤੁਸੀਂ, ਸਾਰਾ ਕੰਪਲੀਟ।
ਹਾਂ।
ਸੋ ਦੋਸਤੋ ਪੰਦਰਾਂ ਸਾਢੇ ਪੰਦਰਾਂ ਲੱਖ ਦੇ ਵਿੱਚ ਹੁਣ ਤੱਕ ਦਾ ਜਿੰਨਾ ਤੁਸੀਂ ਦੇਖ ਚੁੱਕੇ ਹੋ ਕੰਮ ਹੋ ਗਿਆ ਇਸ ਕੋਠੀ ਦਾ। ਸੋ ਕਿਵੇਂ ਲੱਗਿਆ ਇਸ ਕੋਠੀ ਦਾ ਪਲਾਨ ਕਮੈਂਟ ਕਰਕੇ ਜਰੂਰ ਦੱਸਣਾ ਤੇ ਵੀਡੀਓ ਨੂੰ ਸ਼ੇਅਰ ਕਰਨਾ। ਸੋ ਨਵੀਆਂ ਨਵੀਆਂ ਵੀਡੀਓ ਦੇਖਣ ਵਾਸਤੇ Punjab Pb ਇਕੱਤੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।